Praise the Lord. ਸਭ ਭੈਣ ਭਾਈ ਪਰਮੇਸ਼ਰ ਦੇ ਨਾਮ ਦੇ ਵਿੱਚ ਚੰਗੇ ਹੋਵੋਗੇ। ਖੁਦਾਵੰਦ ਦਾ ਧੰਨਵਾਦ ਆ, ਉਹਨੇ ਅੱਜ ਇੱਕ ਹੋਰ ਨਵਾਂ ਦਿਨ ਦਿਖਾਇਆ, ਨਵੇਂ ਸਾਹ ਦਿੱਤੇ, ਨਵੀਂ ਜ਼ਿੰਦਗੀ ਦਿੱਤੀ। ਅੱਜ ਦੇ ਦਿਨ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਾਂਗੇ, ਧੰਨਵਾਦ ਦੀ ਭੇਟ ਚੜਾਵਾਂਗੇ ਅੱਜ ਦੇ ਵਚਨ ਦੇ ਲਈ ਪਰਮੇਸ਼ਰ ਨੂੰ। ਹਾਲੇਲੂਇਆ, ਹਾਲੇਲੂਇਆ। ਖੁਦਾਵੰਦ ਤੇਰਾ ਧੰਨਵਾਦ, ਤੇਰਾ ਧੰਨਵਾਦ ਆ ਮੇਰੇ ਮਹਾਨ ਪਰਮੇਸ਼ਵਰ। ਐ ਮੇਰੇ ਪਿਤਾ, ਅੱਜ ਦਾ ਨਵਾਂ ਦਿਨ ਦਿਖਾਇਆ, ਨਵੇਂ ਦਿਨ ਦੇ ਲਈ, ਨਵੀਂ ਆਸ਼ੀਸ਼ ਬਰਕਤ ਦੇ ਲਈ ਤੇਰਾ ਧੰਨਵਾਦ ਆ ਮੇਰੇ ਪਿਤਾ। ਖੁਦਾਵੰਦ ਅੱਜ ਦਾ ਜੋ ਵਚਨ ਹੈ ਮੇਰੇ ਪਿਤਾ, ਉਸ ਤੇ ਤੇਰੀ ਆਸ਼ੀਸ਼ ਬਰਕਤ ਉਤਰੇ ਮੇਰੇ ਪਿਤਾ। ਖੁਦਾ ਬਾਪ ਅਤੇ ਵਚਨ ਦੇ ਜ਼ਰੀਏ ਤੀਹ ਨਹੀਂ, ਸੱਠ ਨਹੀਂ, ਬਲਕਿ ਸੌ ਗੁਣਾ ਆਸ਼ੀਸ਼ ਬਰਕਤ ਮਿਲੇ ਮੇਰੇ ਪਿਤਾ ਸੁਣਨ ਵਾਲਿਆਂ ਨੂੰ। ਤੂੰ ਦਇਆ ਕਰ ਆਪਣੇ ਬੱਚਿਆਂ ਤੇ, ਪਵਿੱਤਰ ਆਤਮਾ ਜੀ ਅਗਵਾਈ ਕਰਨਾ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਮ ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅੱਜ ਦਾ ਆਪਣਾ ਵਚਨ ਹੈ ਯਰਮੀਆ ਬੱਤੀ ਦਾ ਸਤਾਰਾਂ। ਹੇ ਪ੍ਰਭੂ ਯਹੋਵਾ, ਵੇਖ, ਤੂੰ ਆਕਾਸ਼ ਅਤੇ ਧਰਤੀ ਨੂੰ ਵੱਡੀ ਸ਼ਕਤੀ ਅਤੇ ਪਸਾਰੀ ਹੋਈ ਬਾਂਹ ਨਾਲ ਬਣਾਇਆ ਹੈ ਅਤੇ ਤੇਰੇ ਲਈ ਕੋਈ ਕੰਮ ਔਖਾ ਨਹੀਂ ਹੈ। ਹਾਲੇਲੂਇਆ। ਸੱਚਮੁੱਚ ਇਹ ਵਚਨ ਮੰਨਣ ਯੋਗ ਹੈ। ਪ੍ਰਭੂ ਲਈ ਕੋਈ ਕੰਮ ਔਖਾ ਨਹੀਂ ਹੈ, ਪਰਮੇਸ਼ਰ ਦੇ ਲਈ ਕੋਈ ਕੰਮ ਔਖਾ ਨਹੀਂ ਹੈ, ਜਿਹਨੇ ਇਸ ਧਰਤੀ ਅਸਮਾਨ ਨੂੰ ਬਣਾਇਆ, ਇਸ ਵਿੱਚ ਰਹਿਣ ਵਾਲੇ ਕੀ ਮਨੁੱਖ ਕੀ ਪਸ਼ੂ ਪੰਛੀਆਂ ਨੂੰ ਰਚਿਆ ਉਸਨੇ। ਪ੍ਰਭੂ ਲਈ ਕੋਈ ਕੰਮ ਔਖਾ ਨਹੀਂ ਹੈ। ਪਰਮੇਸ਼ਰ ਨੇ ਕੀ ਕੁਛ ਬਣਾਇਆ ਇਸ ਜਹਾਨ ਦੇ ਵਿੱਚ, ਚੰਦ, ਤਾਰੇ, ਸੂਰਜ। ਬੇਸ਼ੱਕ ਅੱਜ ਬਹੁਤ ਘਰ ਪਰਿਵਾਰਾਂ ਵਿੱਚ ਦੁੱਖ ਪਰੇਸ਼ਾਨੀ ਨੇ, ਪਰ ਜੇਕਰ ਅਸੀਂ ਆਪਣੇ ਪਰਮੇਸ਼ਵਰ ਦੇ ਨਾਲ ਪੂਰੀ ਵਫਾਦਾਰੀ, ਇਮਾਨਦਾਰੀ ਦੇ ਨਾਲ ਚੱਲੀਏ ਤਾਂ ਸਾਡੀ ਜ਼ਿੰਦਗੀ ਵਿੱਚ ਜਿੰਨੇ ਮਰਜ਼ੀ ਦੁੱਖ ਹੋਣ, ਪਰ ਜ਼ਰੂਰਤ ਹੈ ਕਿ ਪਰਮੇਸ਼ਰ ਦੇ ਕਹੇ ਦੇ ਅਨੁਸਾਰ ਚੱਲਣ ਦੀ, ਪ੍ਰਭੂ ਦੇ ਵਚਨ ਦੇ ਅਨੁਸਾਰ ਚੱਲਣ ਦੀ, ਉਹਦੀ ਆਗਿਆ ਮੰਨਣ ਦੀ। ਜੇਕਰ ਅਸੀਂ ਪਰਮੇਸ਼ਰ ਦੇ ਕਹੇ ਦੇ ਅਨੁਸਾਰ ਚੱਲੀਏ ਤਾਂ ਕੋਈ ਐਸੀ ਦੁੱਖ ਨਹੀਂ ਹੈ, ਕੋਈ ਐਸਾ ਦੁੱਖ ਪਰੇਸ਼ਾਨੀ ਨਹੀਂ ਹੈ ਜਿਹੜੀ ਸਾਡੀ ਜ਼ਿੰਦਗੀ ਦੇ ਵਿੱਚ ਰਹਿ ਸਕੇ। ਹਾਲੇਲੂਇਆ। ਜਦੋਂ ਅਸੀਂ ਜੋਇਲ ਦੋ ਦਾ ਇੱਕ ਵਿੱਚ ਪੜ੍ਹਦੇ ਹਾਂ, ਇਸ 'ਚ ਕੀ ਲਿਖਿਆ? ਹੇ ਦੇਸ਼, ਨਾ ਡਰ, ਖੁਸ਼ੀ ਮਨਾ ਤੇ ਆਨੰਦ ਹੋ, ਕਿਉਂ ਜੋ ਯਹੋਵਾ ਨੇ ਵੱਡੇ ਵੱਡੇ ਕੰਮ ਕੀਤੇ ਹਨ। ਹਾਲੇਲੂਇਆ। ਪਰਮੇਸ਼ਰ ਨੇ ਵੱਡੇ ਵੱਡੇ ਕੰਮ ਕੀਤੇ ਨੇ। ਖੁਦਾਵੰਦ ਇਜ਼ਰਾਈਲੀਆਂ ਨੂੰ ਮਿਸਰ ਵਿੱਚੋਂ ਕੱਢ ਲਿਆਇਆ। ਪਰਮੇਸ਼ਰ ਨੇ ਸਮੁੰਦਰ ਨੂੰ ਦੋ ਭਾਗ ਕਰਤਾ। ਪਰਮੇਸ਼ਰ ਨੇ ਮੁਰਦਾ ਲਾਜ਼ਰ ਦੇ ਵਿੱਚ ਸਾਹ ਪਾ ਦਿੱਤੇ। ਪਰਮੇਸ਼ਰ ਨੇ ਅਠੱਤੀ ਸਾਲ ਦੇ ਰੋਗੀ ਨੂੰ ਚੰਗਾ ਕਰਤਾ। ਪਰਮੇਸ਼ਰ ਨੇ ਬਾਰਾਂ ਸਾਲ ਦੀ ਰੋਗਣ ਨੂੰ ਚੰਗਾ ਕਰਤਾ। ਜੇ ਅਸੀਂ ਵੀ ਪ੍ਰਭੂ ਨਾਲ ਪੂਰੀ ਇਮਾਨਦਾਰੀ, ਵਫਾਦਾਰੀ ਨਾਲ ਚੱਲੀਏ ਤਾਂ ਕੀ ਸਾਡੇ ਦੁੱਖ ਦੂਰ ਨਹੀਂ ਕਰੂਗਾ? ਜ਼ਰੂਰਤ ਹੈ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਚੱਲਣ ਦੀ, ਉਹਦੀ ਆਗਿਆ ਮੰਨਣ ਦੀ। ਜਦੋਂ ਅਸੀਂ ਪਰਮੇਸ਼ਰ ਦੀ ਮਰਜ਼ੀ ਦੇ ਅਨੁਸਾਰ ਚੱਲਾਂਗੇ ਤਾਂ ਪਰਮੇਸ਼ਰ ਵੀ ਸਾਡੀ ਦੁਆ ਨੂੰ, ਸਾਡੀ ਪ੍ਰਾਰਥਨਾ ਨੂੰ ਸੁਣੇਗਾ। ਪਰਮੇਸ਼ਰ ਸਾਡੀ ਹਰ ਮੁਸ਼ਕਲ ਨੂੰ ਦੂਰ ਕਰੇਗਾ ਤੇ ਸਾਡੇ ਘਰ ਪਰਿਵਾਰਾਂ ਵਿੱਚ ਆਸ਼ੀਸ਼ ਬਰਕਤਾਂ ਦੀ ਭਰਪੂਰੀ ਹੋਵੇਗੀ। ਹਾਲੇਲੂਇਆ। ਖੁਦਾਵੰਦ ਇਹਨਾਂ ਵਚਨਾਂ ਦੇ ਨਾਲ ਸਭ ਨੂੰ ਆਸ਼ੀਸ਼ ਬਰਕਤ ਦੇਣ। ਇਸ ਵਚਨ ਦੇ ਲਈ ਪ੍ਰਾਰਥਨਾ ਕਰਾਂਗੇ।
ਮੇਰੇ ਖੁਦਾਵੰਦ, ਤੇਰਾ ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਵਰ, ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਪਿਤਾ। ਸੱਚਮੁੱਚ ਮੇਰੇ ਪਿਤਾ, ਤੇਰੇ ਲਈ ਕੋਈ ਕੰਮ ਔਖਾ ਨਹੀਂ ਹੈ ਮੇਰੇ ਖੁਦਾਵੰਦਾ। ਇਸ ਜਹਾਨ ਨੂੰ ਸਿਰਜਿਆ ਮੇਰੇ ਮਹਾ, ਜੋ ਵੀ ਸਾਡੀਆਂ ਜ਼ਿੰਦਗੀਆਂ 'ਚ ਦੁੱਖ ਤਕਲੀਫਾਂ ਨੇ ਮੇਰੇ ਪਿਤਾ, ਤੂੰ ਦੂਰ ਕਰਨ ਵਾਲਾ ਪਰਮੇਸ਼ਵਰ ਹੈ ਮੇਰੇ ਪਿਤਾ। ਖੁਦਾ ਬਾਪ, ਅੱਜ ਅਸੀਂ ਵੀ ਤੇਰੇ ਕਹੇ ਦੇ ਅਨੁਸਾਰ, ਤੇਰੇ ਵਚਨ ਦੇ ਅਨੁਸਾਰ ਚੱਲਦੇ ਹਾਂ ਮੇਰੇ ਪਿਤਾ। ਮਹਾਨ ਪਿਤਾ, ਸਾਡੇ ਤੇ ਦਇਆ ਕਰ ਮੇਰੇ ਪਿਤਾ। ਖੁਦਾਵੰਦ, ਤੂੰ ਵੱਡੇ ਵੱਡੇ ਕੰਮ ਕੀਤੇ ਨੇ ਮੇਰੇ ਮਹਾਨ ਪਰਮੇਸ਼ਵਰ। ਮਹਾਨ ਪਿਤਾ, ਤੂੰ ਸਾਡੀਆਂ ਜ਼ਿੰਦਗੀਆਂ 'ਚ ਦੁੱਖ ਬਿਮਾਰੀਆਂ ਦੂਰ ਕਰਨਾ ਤੇਰੇ ਲਈ ਕੋਈ ਔਖੀ ਗੱਲ ਨਹੀਂ ਹੈ ਮਹਾਨ ਪ੍ਰਭੂ ਜੀ। ਤੂੰ ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਪਿਤਾ। ਖੁਦਾ ਬਾਪ, ਅੱਜ ਦੇ ਵਚਨ ਦੇ ਜ਼ਰੀਏ ਤੇਰੀ ਆਸ਼ੀਸ਼ ਬਰਕਤ ਉਤਰੇ ਮੇਰੇ ਖੁਦਾਵੰਦਾ, ਤੂੰ ਰਹਿਮ ਕਰ ਮੇਰੇ ਪ੍ਰਭੂ ਜੀ। ਮਹਾਨ ਪਿਤਾ, ਜਿਨ੍ਹਾਂ ਘਰਾਂ ਦੇ ਵਿੱਚ ਅੱਜ ਦੁੱਖ ਤਕਲੀਫਾਂ ਪਰੇਸ਼ਾਨੀਆਂ ਨੇ, ਤੇਰੇ ਸਮਰਥੀ ਨਾਮ ਦੇ ਦੁਆਰਾ ਜੋ ਦੂਰ ਹੋ ਜਾਣ ਮੇਰੇ ਪਿਤਾ। ਖੁਦਾਵੰਦਾ, ਜੋ ਬਿਮਾਰੀ ਦੇ ਬਿਸਤਰ ਤੇ ਨੇ ਮੇਰੇ ਮਹਾਨ ਪਰਮੇਸ਼ਰ, ਤੇਰੇ ਸਮਰਥੀ ਨਾਮ ਦੇ ਦੁਆਰਾ ਚੰਗੇ ਹੋ ਜਾਣ, ਸ਼ਿਫਾ ਪਾ ਜਾਣ ਮੇਰੇ ਪਿਤਾ। ਖੁਦਾਵੰਦ, ਜਿਸ ਤਰ੍ਹਾਂ ਤੂੰ ਅਠੱਤੀ ਸਾਲ ਦੇ ਰੋਗੀ ਨੂੰ ਚੰਗਾ ਕੀਤਾ ਮੇਰੇ ਮਹਾਨ ਪਰਮੇਸ਼ਰ, ਉਹਨਾਂ ਨੂੰ ਵੀ ਚੰਗਾ ਕਰ ਤੂੰ। ਐ ਮੇਰੇ ਪਿਤਾ, ਜਿਨ੍ਹਾਂ ਕੋਲੇ ਔਲਾਦ ਨਹੀਂ ਹੈ ਮੇਰੇ ਖੁਦਾਵੰਦਾ, ਉਹਨਾਂ ਨੂੰ ਔਲਾਦ ਦੀ ਆਸ਼ੀਸ਼ ਦੇ ਮੇਰੇ ਪਿਤਾ। ਦਇਆ ਕਰ ਮੇਰੇ ਖੁਦਾਵੰਦਾ ਉਹਨਾਂ ਤੇ, ਬੰਦ ਕੁੱਖਾਂ ਨੂੰ ਖੋਲ ਦੇ ਮੇਰੇ ਪਰਮੇਸ਼ਵਰ। ਅੱਜ ਤੂੰ ਰਹਿਮ ਕਰ ਆਪਣੇ ਬੱਚਿਆਂ ਤੇ ਮੇਰੇ ਪਿਤਾ। ਮਹਾਨ ਪ੍ਰਭੂ ਜੀ, ਜਿਨ੍ਹਾਂ ਕੋਲੇ ਕੋਈ ਕਾਰੋਬਾਰ ਨਹੀਂ ਹੈ ਮੇਰੇ ਮਹਾਨ ਪ੍ਰਭੂ ਜੀ, ਉਹਨਾਂ ਦੇ ਕਾਰੋਬਾਰ ਦੇ ਮੇਰੇ ਪ੍ਰਭੂ ਜੀ, ਕਾਰੋਬਾਰ ਚਲਾਉਣ ਚ ਉਹਨਾਂ ਦੀ ਮਦਦ ਕਰ ਮੇਰੇ ਪਿਤਾ। ਖੁਦਾਵੰਦਾ, ਜੋ ਬੇਰੁਜ਼ਗਾਰ ਨੇ ਉਹਨਾਂ ਦੀ ਬੇਰੁਜ਼ਗਾਰੀ ਨੂੰ ਦੂਰ ਕਰ ਮੇਰੇ ਮਹਾਨ ਪ੍ਰਭੂ। ਤੂੰ ਦਇਆ ਕਰਨ ਵਾਲਾ ਪਰਮੇਸ਼ਵਰ ਹੈ ਮੇਰੇ ਪਿਤਾ। ਜਿਨ੍ਹਾਂ ਘਰਾਂ 'ਚ ਅੱਜ ਆਸ਼ੀਸ਼ ਬਰਕਤ ਨਹੀਂ ਹੈ ਮੇਰੇ ਪਿਤਾ, ਤੇਰੇ ਸਮਰਥੀ ਨਾਮ ਦੇ ਦੁਆਰਾ ਉਹਨਾਂ ਘਰਾਂ ਦੇ ਵਿੱਚ ਆਸ਼ੀਸ਼ ਬਰਕਤ ਦੀ ਭਰਪੂਰੀ ਹੋਵੇ ਮੇਰੇ ਪਿਤਾ। ਹਰ ਇੱਕ ਕਮੀ ਘਟੀ ਤੇਰੇ ਸਵਰਗੀ ਭੰਡਾਰ 'ਚ ਪੂਰੀ ਹੋ ਜਾਵੇ ਮੇਰੇ ਪਿਤਾ। ਤੂੰ ਦਇਆ ਕਰ ਆਪਣੇ ਬੱਚਿਆਂ ਤੇ, ਤਰਸ ਕਰ ਮੇਰੇ ਮਹਾਨ ਪਿਤਾ। ਐ ਮੇਰੇ ਬਾਪ, ਅਤੇ ਵਚਨ ਦੇ ਜ਼ਰੀਏ ਸਭ ਨੂੰ ਆਸ਼ੀਸ਼ ਬਰਕਤ ਦੇਣੀ ਮੇਰੇ ਪਿਤਾ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਮ ਚ ਮੰਗਦੇ ਹਾਂ, ਆਮੀਨ, ਹਾਲੇਲੂਇਆ।